ਹੁਣ ਆਪਾਂ گل کر رہے ਸੀਗੇ ਧੀ ਦੀ। ਧੀ ਜਦੋਂ ਜੰਮਦੀ ਹੈ ਨਾ, ਪਿਓ ਦੀਆਂ ਅੱਖਾਂ 'ਚ ਇੱਕ ਚਮਕ ਹੁੰਦੀ ਹੈ। ਉਹਨੂੰ ਜੰਮਦੀ ਨੂੰ ਇੱਕ ਰਿਸ਼ਤਾ ਦਿਖਦਾ ਆ, ਉਹਨੂੰ ਧੀ 'ਚ ਆਪਣੀ ਮਾਂ ਵੀ ਦਿਸਦੀ ਹੈ, ਉਸੇ ਧੀ 'ਚ ਆਪਣੀ ਭੈਣ ਵੀ ਦਿਸਦੀ ਹੈ। ਉਹ ਧੀ ਫਿਰ ਜਿਵੇਂ ਜਿਵੇਂ ਪੈਰ ਪੁੱਟਦੀ ਹੈ ਨਾ, ਤੇ ਉਹਨੂੰ ਲੱਗਦਾ ਵੀ ਮੇਰਾ ਵਿਹੜਾ ਉਹਨੇ ਸ਼ਿੰਗਾਰ ਦਿੱਤਾ। ਪਿਓ ਨੂੰ ਲੱਗਦਾ ਵੀ ਧੀ ਮੇਰੇ ਵਿਹੜੇ ਦੀ ਛਾਂ ਆ। ਪਿਓ ਤੇ ਧੀ ਦਾ ਰਿਸ਼ਤਾ ਮਾਂ ਤੇ ਧੀ ਨਾਲੋਂ ਜ਼ਿਆਦਾ ਵੱਡਾ ਹੁੰਦਾ। ਜੇ ਕਿਤੇ ਭੈਣ ਭਰਾ ਦੀ ਲੜਾਈ ਹੋ ਜਾਂਦੀ ਹੈ ਨਾ, ਪਿਓ ਕਹਿੰਦਾ ਘਰ ਵਾਲੀ ਨੂੰ, "ਰਤਨ ਕੌਰ, ਆਪਣੇ ਮੁੰਡੇ ਨੂੰ ਸਮਝਾ ਲੈ, ਮੇਰੀ ਧੀ ਨੂੰ ਕੁੱਟਦਾ ਆ ਉਹ।" ਰਤਨ ਕੌਰ ਦੱਬੇ ਜਿਹੇ ਮੂੰਹ ਨਾਲ ਮੁੰਡੇ ਨੂੰ ਝਿੜਕਦੀ ਆ, "ਓਏ, ਕੁੜੀ ਨੂੰ ਕੁਝ ਕਿਹਾ ਨਾ ਕਰ।" ਵੱਡੀ ਹੁੰਦੀ ਆ ਤੇ ਵਿਆਹ ਤੇ ਉਹ ਫਿਰ ਜ਼ੋਰ ਜਿੰਨਾ ਉਹਦੇ 'ਚ ਹੁੰਦਾ ਆ, ਉਹ ਤੋਂ ਅੱਡੀਆਂ ਚੱਕ ਕੇ ਲਾਉਂਦਾ ਆ। ਤੇ ਜਦੋਂ ਸਹੁਰਿਆਂ ਤੋਂ ਵਾਪਸ ਆਉਂਦੀ ਆ ਧੀ, ਮੋੜ ਤੋਂ ਉਹਦੀ ਕਿਲਕਾਰੀ, ਆਉਂਦੀਆਂ ਆਵਾਜ਼ਾਂ ਸੁਣਦੀਆਂ ਆ, ਖਿੜਖਿੜਾਉਂਦੀ, ਹੱਸਦੀ ਘਰ ਨੂੰ ਆਉਂਦੀ ਆ। ਤੇ ਜਦੋਂ ਵਾਪਸ ਘਰ ਆਉਂਦੀ ਆ ਤੇ ਆਪਣੇ ਰੋਹਬ 'ਚ ਘੁੰਮਦੀ ਆ, ਹਰ ਚੀਜ਼ ਤੇ ਆਪਣਾ ਹੱਕ ਰੱਖਦੀ ਆ, ਭਰਾਵਾਂ ਤੇ, ਭਾਬੀਆਂ ਤੇ, ਭਤੀਜੇ, ਭਾਣਜੇ, ਭਾਣਜੀਆਂ ਤੇ, ਮਤਲਬ ਘਰ ਦੀ ਹਰ ਚੀਜ਼ ਤੇ ਉਹਦਾ ਹੱਕ ਹੁੰਦਾ। ਘਰ ਦੇ ਭਾਂਡਿਆਂ ਨਾਲ ਬਾਤਾਂ ਪਾਉਂਦੀ ਆ। ਜਦੋਂ ਘਰ 'ਚ ਆਉਂਦੀ ਆ, ਹਰ ਚੀਜ਼ ਤੇ ਹੱਕ ਹੁੰਦਾ ਉਹਦਾ। ਇੱਕ ਦਿਨ ਉਹਨੂੰ ਫੇਰ ਘਰੋਂ ਫੋਨ ਆਉਂਦਾ ਵੀ ਤੇਰਾ ਪਿਓ ਚੜ੍ਹਾਈ ਕਰ ਗਿਆ। ਜਿਹੜੇ ਘਰ ਚੋਂ, ਜਿਹੜੀਆਂ ਗਲੀਆਂ ਚੋਂ ਹੱਸਦੀ, ਗੀਤ ਗਾਉਂਦੀ, ਗਿੱਧੇ ਭੰਗੜੇ ਪਾਉਂਦੀ ਆਉਂਦੀ ਆ, ਉਹਨਾਂ ਗਲੀਆਂ ਚੋਂ ਫੇਰ ਉਹਦੀ ਧਾਹਾਂ ਮਾਰਦੀ, ਰੋਂਦੀ ਦੀਆਂ ਆਵਾਜ਼ਾਂ ਆਉਂਦੀਆਂ ਉਹਦੀਆਂ। ਆ ਕੇ ਜਿਹਦੇ ਨਾਲ ਬਾਪੂ ਪੂਣੀ ਕਰਦਾ ਸੀ, ਥਾਂ ਦੇਖਦੀ ਆ। ਜਿੱਥੇ ਉਹਦਾ ਸਾਈਕਲ ਸਕੂਟਰ ਖੜ੍ਹਦਾ ਸੀ, ਉਹ ਥਾਂ ਦੇਖਦੀ ਆ। ਉਸ ਤੋਂ ਬਾਅਦ ਉਹਦਾ ਘਰ ਤੇ ਹੱਕ ਨੂੰ ਲੱਗਦਾ ਵੀ ਅੱਧਾ ਰਹਿ ਗਿਆ। ਬੇਬਸ ਲੱਗਦੀ ਹੈ, ਕਿਸੇ ਦੇ ਦਬਾਅ ਦੇ ਵਿੱਚ ਲੱਗਦੀ ਹੈ।
لیکن فیر وی اوہدا گھر نال پیار اوداں ای رہندا۔ چھٹیاں چ آؤنا، گھرے آؤنا، بیٹھنا۔ تے جس دن اگلا فون آؤندا وی ਧੀਏ ਤੇਰੀ ਮਾਂ ਵੀ ਚੜ੍ਹਾਈ ਕਰ ਗਈ, ਉਸ ਦਿਨ ਉਹਦਾ ਘਰ ਲੁੱਟਿਆ ਜਾਂਦਾ ਹੈ। ਉਹਦੇ ਪੇਕੇ ਖੋਹ ਲਏ ਜਾਂਦੇ ਆ। ਉਹਨੂੰ ਲੱਗਦਾ ਵੀ ਮੈਂ ਹੁਣ ਉੱਥੇ ਮਿਲਣ ਕਿਹਨੂੰ ਜਾਣਾ ਹੈ, ਮੇਰਾ ਕੌਣ ਹੈ ਆਪਣਾ? ਬਸ਼ਰਤੇ ਭੈਣਾਂ ਨੇ, ਭਰਾ ਨੇ, ਭਰਜਾਈਆਂ ਨੇ, ਭਾਣਜੇ ਭਾਣਜੀਆਂ ਨੇ, ਪਰ ਜੇਹੜੇ ਘਰ ਨੂੰ ਨਾ ਬੂਹਾ ਐਦਾਂ ਖੜਕਾਉਂਦੀ ਸੀ ਜ਼ੋਰ ਨਾਲ, ਉਹ ਹੁਣ ਟਣਕਾ ਕੇ ਫੋਨ ਕਰਕੇ ਪੁੱਛਦੀ, "ਵੀਰੇ ਘਰੇ ਈ ਹੋ? ਛੁੱਟੀਆਂ ਨਿਆਣਿਆਂ ਦੀਆਂ, ਵੀ ਭਾਬੀ ਹੋਣੀ ਹੈਗੇ, ਆ ਜਾਵਾਂ?" ਰੱਖੜੀ ਤੇ ਪੁੱਛਦੀ ਐ, ਹੋਰ ਗੱਲ ਤੇ ਪੁੱਛਦੀ ਐ। ਨਿਆਣੇ ਕਹਿੰਦੇ ਵੀ ਨਾਨਕੇ ਜਾਣਾ, ਉਹ ਕਹਿੰਦੀ, "ਨਹੀਂ, ਪਤਾ ਕਰ ਲੈਣ ਦੇ ਪਹਿਲਾਂ।" ਫੇਰ ਰੱਖੜੀ ਆਉਂਦੀ ਆ, ਤਿਉਹਾਰ ਆਉਂਦੇ ਆ, ਭਰਾ ਭੈਣ ਘਰ ਵਾਲੀ ਨੂੰ ਕਹਿੰਦਾ ਆ ਵੀ ਜਾ ਕੇ ਉਹ ਆਈ ਐ, ਰਾਣੋ ਆਈ ਐ, ਰਾਣੋ ਨੂੰ ਸ਼ਗਨ ਦੇ ਦੇ, ਪੈਸੇ ਦੇ ਦੇ ਸ਼ਗਨ ਰਾਣੋ ਨੂੰ। ਪਰਸ ਖੋਲ੍ਹਦਾ, 500-500 ਦੇ ਪੰਜ ਨੋਟ, ਕਹਿੰਦਾ, "ਰਾਣੋ, ਆਹ ਇਹਨੂੰ ਰੱਖ ਕੇ ਨਾ, ਕੱਪੜੇ ਤੇ ਰੱਖ ਕੇ ਦੇ ਦੀਂ।" ਭਾਬੀ ਲਿਆਉਂਦੀ ਐ ਸੂਟ ਤੇ ਪੈਸੇ ਰੱਖ ਕੇ, ਕਹਿੰਦੀ, "ਰਾਣੋ, ਆਹ ਲੈ ਲਾ।" ਫੇਰ ਉਹ ਸੋਚਦੀ ਵੀ ਜਦੋਂ ਮੈਂ ਪਿਓ ਦੇ ਹੁੰਦੇ ਆਉਂਦੀ ਸੀ, ਵੀ ਪੈਸੇ ਤਾਂ ਮੈਨੂੰ ਮਾਂ ਨਾ ਐਦਾਂ ਕਰਕੇ, ਹੱਥ ਐਦਾਂ ਕਰਕੇ ਐਂ ਦਿੰਦੀ ਸੀ, ਉਹ 'ਚ 50 ਰੁਪਏ, 100 ਰੁਪਇਆ ਆਉਂਦਾ ਸੀ। ਪਰ ਹਮੇਸ਼ਾ ਮਾਂ ਨੇ ਕਿਹਾ ਵੀ ਧੀਏ ਪਿਆਰ ਲੈ ਜਾ, ਨਾ ਉਹ ਪੈਸੇ ਆ, ਨਾ ਉਹ ਸ਼ਗਨ ਆ, ਤੇ ਨਾ ਉਹਨਾਂ ਦਾ ਮੈਨੂੰ ਦੇ ਕੇ ਕੁਝ ਘਟਦਾ ਤੇ ਨਾ ਮੈਨੂੰ ਲੈ ਕੇ ਉਹਨਾਂ ਦਾ ਕੁਝ ਵਧਿਆ। ਬਹੁਤਾ ਟਾਈਮ ਉਹ ਖਰਚਦੀ ਵੀ ਨਹੀਂ ਸੀ, ਮਾਂ ਦਾ ਪਿਆਰ ਸਮਝ ਕੇ ਰੱਖ ਲੈਂਦੀ ਆਪਣੇ ਕੋਲ। ਹੁਣ ਭਰਾ ਭਰਜਾਈਆਂ ਨੇ ਪੈਸੇ ਵੱਧ ਵੀ ਦੇ ਤੇ, ਪਰ ਉਹ ਐਂ ਲੱਗਿਆ ਵੀ ਕੋਈ ਮਿਹਣਾ ਮਾਰ ਕੇ ਮੈਨੂੰ ਦਿੱਤੇ ਆ। ਉਹ ਚੀਜ਼ ਕੋਈ ਅਹਿਸਾਨ ਦਿੱਤਾ ਮੈਨੂੰ, ਅਹਿਸਾਨ ਕੀਤਾ ਮੇਰੇ ਤੇ, ਆਹ ਤੈਨੂੰ ਦੇ ਦਿੱਤੇ, ਲੈ ਫੜ। ਮੈਨੂੰ ਇਹ ਲੱਗਦਾ ਵੀ ਉਹ 'ਤੇ ਮੇਰਾ ਹੱਕ ਨਹੀਂ ਸੀਗਾ।
ਜੋ ਪਿਆਰ ਮਾਂ ਨੇ ਦੇਣਾ ਸੀ, ਉਹ ਪਿਆਰ ਦੇ ਵਿੱਚ ਨਹੀਂ ਆਈ ਚੀਜ਼, ਉਹ ਫੋਕੀ ਦਿਖਾਣ ਲਈ ਆਈ ਹੈ, ਵਿਖਾਵੇ 'ਚ ਆਈ ਹੈ। ਜਿਵੇਂ ਅਮੀਰ ਦੇ ਵਿਆਹ 'ਤੇ ਜਾ ਕੇ ਬੰਦਾ ਮੱਥਾ ਟੇਕਦਾ ਤੇ 100 ਰੁਪਏ ਦਾ ਟੇਕਦਾ ਵੀ ਉਹ ਮੱਥਾ ਗੁਰੂ ਨੂੰ ਨਹੀਂ ਟੇਕ ਰਿਹਾ, ਉਹ ਅਮੀਰ ਨੂੰ ਦਿਖਾ ਰਿਹਾ ਵੀ ਤੇਰੇ ਕਰਕੇ ਮੈਂ 100 ਰੁਪਏ ਰੱਖ ਰਿਹਾ ਉਰੇ। ਤੇ ਉਹ ਐਂ 100 ਰੁਪਇਆ, 500 ਰੁਪਇਆ, 1000, 2000, 5000 ਰੁਪਏ ਦੇ ਕੇ ਕਹਿੰਦਾ, ਆਹ ਲੈ ਫੜ। ਪਰ ਉਹ ਇੱਥੇ ਪੈਸੇ ਲੈਣ ਨਹੀਂ ਆਈ। ਜਿਹੜੇ ਘਰ ਦੇ ਭਾਂਡਿਆਂ ਨਾਲ ਗੱਲਾਂ ਕਰਦੀ ਸੀ ਉਹ, ਜਿਹੜੇ ਚੌਂਕੇ 'ਚ ਬਹਿੰਦੀ ਸੀ, ਵਿਹੜੇ 'ਚ ਖੇਡਦੀ ਸੀ, ਜਿੱਥੇ ਅੱਜ ਵੀ ਉਹਨੇ ਬੂਹਿਆਂ 'ਤੇ ਆਪਣੇ ਨਾਮ ਲਿਖੇ ਹੁੰਦੇ ਸੀ, ਹੁਣ ਉਹ ਸਾਰੇ ਐਂ ਜਾਪਦੇ ਵੀ ਉਹ ਮੇਰੇ ਤੋਂ ਵਿਸਰ ਗਏ, ਮੇਰੇ ਤੋਂ ਲੁੱਟ ਲਏ ਕਿਸੇ ਨੇ ਉਹ। ਇਹ ਕਹਾਣੀ ਵਾਪਰਦੀ ਹੈ। ਤੇ ਲੇਕਿਨ ਜੇ ਇੱਕ ਭਰਜਾਈ ਆਪਣੇ ਘਰ ਨੂੰ ਵੇਖ ਕੇ, ਆਪਣੇ ਰਿਸ਼ਤਿਆਂ ਨੂੰ ਸਮਝ ਕੇ ਉਹ ਨਣਦ ਦੇ ਨਾਲ ਰਿਸ਼ਤਾ ਰੱਖੇ, ਤੇ ਹੋ ਸਕਦਾ ਵੀ ਧੀਆਂ ਨੂੰ, ਘਰ ਆਈਆਂ ਨੂੰ ਉਹ ਖਲਾਅ ਮਹਿਸੂਸ ਨਾ ਹੋਵੇ, ਉਹ ਇਕੱਲਾਪਨ ਮਹਿਸੂਸ ਨਾ ਹੋਵੇ। ਉਹਨਾਂ ਨੂੰ ਘਰ 'ਚ ਉਹੀ ਪਿਆਰ, ਉਹੀ ਸਨੇਹ ਤੇ ਆਪਣਾਪਨ, ਉਹਨਾਂ ਦਾ ਹੱਕ ਉੱਥੇ ਰਵੇ। ਜੇ ਹੱਕ ਉਹਨਾਂ ਦਾ ਰਹੇਗਾ ਤੇ ਧੀਆਂ ਸੁਖੀ ਵਸਣਗੀਆਂ, ਖੁਸ਼ੀ ਖੁਸ਼ੀ ਘਰ ਨੂੰ ਆਉਣਗੀਆਂ। ਪੁੱਤ ਵੰਡਾਉਂਦੇ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।